ਕਿ ਅਸੀਂ ਦਰਬਾਰ ਸਾਹਿਬ ਨੂੰ ਨਾਂਜੀ ਆਰਡੀਐਕਸ ਨਾਲ ਉਡਾ ਦੇਾਂਗੇ ਤੇ ਮੈਂ ਇਹੋ ਜੇ ਮੂਰਖਾਂ ਨੂੰ ਬੇਨਤੀ ਕਰਦਾ ਇੱਥੇ ਮੱਸਾ ਰੰਗੜਾਇਆ ਸੀ ਪਰ ਇਤਿਹਾਸ ਪੜ ਲਿਓ ਸਾਹਮਣੇ ਉਹਨੂੰ ਸੁਖਾ ਸਿੰਘ ਤੇ ਮਹਤਾਬ ਸਿੰਘ ਟਕਰੇ ਸੀ ਇੱਥੇ ਜਹਾਨ ਖਾਨ ਆਇਆ ਸੀ ਸਿੱਖਾਂ ਦੇ ਦਿਲ ਹਿਰਦੇ ਹਰਮੰਦਰ ਸਾਹਿਬ ਨੂੰ ਟੱਕਣ ਦਾ ਯਤਨ ਕੀਤਾ ਸੀ ਤੇ ਸਾਹਮਣੇ ਬਾਬਾ ਦੀਪ ਸਿੰਘ ਯੋਧਾ ਬਣ ਕੇ ਖਲੋ ਗਿਆ ਸੀ ਇੱਥੇ ਇੰਦਰਾ ਪਾਪਣ ਵੈਦਿਆ ਵਰਗੇ ਕੁਲਦੀਪ ਬਰਾੜ ਵਰਗਿਆਂ ਨੂੰ ਲੈ ਕੇ ਆਈ ਸੀ ਤੇ ਸਾਹਮਣੇ ਦੰਦਮੂ ਟਕਸਾਲ ਦਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੜ ਕੇ ਖਲੋ ਗਿਆ ਸੀ ਅੱਜ ਵੀ ਮੈਂ ਬੇਨਤੀ ਕਰਦਿਆਂ ਭਾਵਾਂ ਕੋਈ ਵੀ ਆਵੇ ਤੇ ਕੋਈ ਵੀ ਜਾਵੇ ਇਸੇ ਸੰਗਤਾਂ ਦੇ ਵਿੱਚੋਂ ਬਾਬਾ ਦੀਪ ਸਿੰਘ ਸਾਹਿਬ ਵਰਗੇ ਯੋਧੇ ਅੱਜ ਵੀ ਇਸ ਦਰ ਦੀ ਅਜ਼ਮਤ ਰਾਖੀ ਵਾਸਤੇ ਆਪਣਾ ਆਪ ਕੁਰਬਾਨ ਤਿਆਰ ਕਰਨ ਵਾਸਤੇ ਹੈ ਗੱਲ ਜੇ ਉਹਨਾਂ ਦੀ ਸਾਡੇ ਕੋਲੇ ਪਹੁੰਚ ਗਈ ਹੈ ਤੇ ਸਾਡੀ ਵੀ ਉਹਨਾਂ ਕੋਲੇ ਪਹੁੰਚਣੀ ਚਾਹੀਦੀ ਜੇ ਭਾਵਾਂ ਤੁਸੀਂ ਮਜ਼ਾਕ ਭਾਵਾਂ ਸ਼ਰਾਰਤ ਚ ਗਿਆ ਪਰ ਚੇਤੇ ਕਰ ਲਿਓ ਜਿਨ੍ਹਾਂ ਦੀਆਂ ਸلطਨਾ ਤਾਂ ਸੀ ਨਾ ਜਿਹੜੇ ਇਸ ਘਰ ਤੇ ਚੜ੍ਹ ਕੇ ਆਏ ਉਹਨਾਂ ਦੇ ਰਾਜ ਦੀਆਂ ਗੱਲਾਂ ਮੁੜ ਕੇ ਮਿੱਟੀ ਵਿੱਚੋਂ ਵੀ ਨਹੀਂ ਲੱਭੀਆਂ